ਅੱਤਵਾਦੀ ਆ ਅਸੀਂ, ਅੱਤਵਾਦੀ ਆ ਅਸੀਂ, ਅੱਤਵਾਦੀ। ਚੜਾ ਗੋਲੀ ਸਾਡੇ ਤੇ। ਬੋਲਣ ਦੀ ਅਕਲ ਹੈਗੀ ਸਾਨੂੰ, ਬੋਲਣ ਦੀ ਅਕਲ ਹੈਗੀ ਸਾਨੂੰ। ਹਾਂ, ਸਾਨੂੰ ਸਾਡਾ ਕਿਵੇਂ ਫੋਨ ਲਵੋਗੇ? ਅਸੀਂ ਅੱਤਵਾਦੀ ਆ।
ਸਾਨੂੰ ਕਿਹਾ ਜਾ ਰਿਹਾ ਵੀ ਤੁਹਾਨੂੰ ਥਾਣੇ ਲਿਜਾ ਕੇ ਕਰਦੇ ਸਿੱਧਿਆਂ ਜਿਵੇਂ ਕਰੀਦਾ।
ਲੋਕਤੰਤਰ ਦੀ ਆਵਾਜ਼ ਦਬਾ ਰਹੇ ਹੋ ਤੁਸੀਂ। ਆ ਤੁਸੀਂ ਸਵਾਲਾਂ ਜਵਾਬ ਦਿਓ ਸਾਡੇ। ਮੈਂ ਲੋਕਾਂ ਨੂੰ ਅਪੀਲ ਕਰਾਂਗਾ, ਇਹਨਾਂ ਝਾੜੂ ਵਾਲਿਆਂ ਨੂੰ ਪਿੰਡਾਂ 'ਚ ਨਾ ਵੜਨ ਦਿਓ, ਜਿਹੜਾ ਇਹਨਾਂ ਦਾ ਹਾਲ ਹੈ।
ਮੈਂ ਐਸਕੇਐਮ ਨੂੰ, ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ, ਆਪਦਾ ਵੱਧ ਤੋਂ ਵੱਧ ਜਿੰਨਾ ਜ਼ੋਰ ਲੱਗਦਾ ਲਾ ਦਿਓ, ਨਹੀਂ ਤੇ ਤੁਹਾਡੀ ਮਿੱਤਰੋ ਅੱਜ ਨਹੀਂ ਤੇ ਕੱਲ ਨਹੀਂ ਆਹ ਹਾਲਤ ਹੋਣੀ ਆ ਜਿਹੜੀ ਸਾਡੇ ਨਾਲ ਹੁੰਦੀ।
ਐਸਐਚਓ ਮੌਕੇ ਬੋਰ ਦਾ ਤੇ ਸਾਡੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਕਹਿੰਦੇ ਤੁਹਾਨੂੰ ਦਬੱਲਾਂਗੇ, ਤੁਸੀਂ ਫੋਨ ਫੜਾ ਦਿਓ। ਕੀ ਗੱਲ, ਅਸੀਂ ਕਤਲ ਕੀਤਾ?
ਇਹ ਤਸਵੀਰਾਂ ਤੁਹਾਨੂੰ ਸਿੱਧੀਆਂ ਹਲਕਾ ਫਿਰੋਜ਼ਪੁਰ ਤੋਂ ਦਿਖਾ ਰਹੇ ਹਾਂ, ਜਿੱਥੇ ਪਿੰਡ ਵਹਾਵਾਲਾ ਦੇ ਵਿੱਚ ਆਪ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ ਹੋਰਾਂ ਦੇ ਹੱਕ ਵਿੱਚ ਚੋਣਾਵੀ ਪ੍ਰਚਾਰ ਕਰਨ ਲਈ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਦੌਰੇ ਤੇ ਆਉਣਾ ਸੀ, ਪਰ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਕਿਸਾਨਾਂ ਨੂੰ ਰੋਕਣ ਲਈ ਹਲਕੇ ਦੇ ਵਿੱਚ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਹੋਈ ਹੈ। ਇਸ ਦੌਰੇ ਸੰਬੰਧੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲਣ ਵਾਸਤੇ ਕਿਸਾਨਾਂ ਨੂੰ ਸਮਾਂ ਦਿੱਤੇ ਜਾਣ ਤੋਂ ਬਾਅਦ ਵੀ ਜਦੋਂ ਕਿਸਾਨਾਂ ਦੀ ਮੁਲਾਕਾਤ ਮੁੱਖ ਮੰਤਰੀ ਨਾਲ ਨਾ ਹੋਣ ਦੀ ਕਿਸਾਨਾਂ ਨੂੰ ਪੱਕੀ ਆਸ ਬੱਝ ਗਈ, ਤਾਂ ਕਿਸਾਨਾਂ ਨੇ ਪੰਜਾਬ ਸਰਕਾਰ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ, ਜਿਸ ਦੌਰਾਨ ਕਿਸਾਨਾਂ ਦੀ ਆਵਾਜ਼ ਨੂੰ ਦੱਬਣ ਲਈ ਪੁਲਿਸ ਪ੍ਰਸ਼ਾਸਨ ਨੇ ਬਲ ਦਾ ਪ੍ਰਯੋਗ ਕਰਦੇ ਹੋਏ ਕਿਸਾਨਾਂ ਨੂੰ ਚੁੱਕ ਗੱਡੀਆਂ ਵਿੱਚ ਸੁੱਟਿਆ, ਜਿਸ ਤੋਂ ਬਾਅਦ ਮਾਹੌਲ ਕਾਫੀ ਤਣਾਅਪੂਰਨ ਅਤੇ ਗਰਮਾਉਂਦਾ ਨਜ਼ਰ ਆਇਆ। ਕਿਸਾਨਾਂ ਨਾਲ ਹੁੰਦੇ ਧੱਕੇ ਨੂੰ ਦੇਖ ਮੀਡੀਆ ਵਾਲਿਆਂ ਨੇ ਆਪਣੇ ਕੈਮਰੇ ਖੋਲ੍ਹ ਕੇ ਪੁਲਿਸ ਦੀਆਂ ਗੱਡੀਆਂ ਵਿੱਚ ਸਿੱਧੇ ਕਰ ਦਿੱਤੇ।
ਇੱਕ ਵੀ ਨਹੀਂ ਫੋਨ ਦੇਣਾ, ਇੱਕ ਵੀ ਨਹੀਂ ਦੇਣਾ। ਅਸੀਂ ਅੱਤਵਾਦੀ ਆ, ਅਸੀਂ ਅੱਤਵਾਦੀ ਆ, ਅਸੀਂ ਅੱਤਵਾਦੀ। ਚੜਾ ਗੋਲੀ ਸਾਡੇ ਤੇ। ਬੋਲਣ ਦੀ ਅਕਲ ਹੈਗੀ ਸਾਨੂੰ, ਬੋਲਣ ਦੀ ਅਕਲ ਹੈਗੀ ਸਾਨੂੰ। ਹਾਂ, ਸਾਨੂੰ ਸਾਡਾ ਕਿਵੇਂ ਫੋਨ ਲਵੋਗੇ? ਅਸੀਂ ਅੱਤਵਾਦੀ ਆ। ਬੋਲਣ ਦੀ ਸਾਨੂੰ ਅਕਲ ਹੈਗੀ ਹੈ।
ਪ੍ਰਧਾਨ ਜੀ।
ਬਸ ਆਪਾਂ ਤਾਂ ਆਪਦੇ ਸਵਾਲ ਪੁੱਛਣੇ ਸੀ ਇਲਾਕੇ ਦੇ, ਕਾਲੇ ਪਾਣੀ ਦਾ, ਨਰਮੇ ਦਾ, ਵੀ ਜਿਹੜੇ ਬੀਜ ਨਕਲੀ ਮਿਲ ਰਹੇ ਨੇ, ਕਰਪਸ਼ਨ ਤੁਹਾਡੇ ਇਲਾਕੇ 'ਚ ਵੱਧ ਗਈ। ਤੇ ਅੱਜ ਇਹ ਤੁਹਾਡੇ ਸਾਹਮਣੇ ਹੀ ਇਹਨਾਂ ਦਾ ਹਾਲ, ਇਹਨਾਂ ਨੇ ਸਾਨੂੰ ਤੇ ਇਸ ਟਾਈਮ ਪਤਾ ਨਹੀਂ ਕਿੱਥੇ ਲਿਜਾ ਰਹੇ ਨੇ।
ਸਾਰੀ ਟੀਮ ਨੂੰ ਬੇਨਤੀ ਹੈ, ਅੱਜ ਮੁੱਖ ਮੰਤਰੀ ਨੇ ਸਵਾਲ ਪੁੱਛਣ ਆਏ ਸੀ। ਟੀਮ ਰਾਜੇਵਾਲ ਸਾਰੀ ਨੂੰ ਬੇਨਤੀ ਹੈ, ਵੱਧ ਤੋਂ ਵੱਧ ਘਰਾਂ ਚੋਂ ਨਿਕਲੋ ਬਾਹਰ, ਜੇ ਪਾਣੀ ਦੇ ਲੈਣਾ ਇਲਾਕੇ ਲਈ, ਨਹੀਂ ਤਾਂ ਤੁਹਾਡਾ ਜਿਹੜਾ ਬਾਗ ਬਚਦਾ ਇਹ ਵੀ ਨਹੀਂ ਰਹਿਣਾ ਜੇ। ਹੁਣ ਇਹ ਪਤਾ ਨਹੀਂ ਕਿੱਥੇ ਲਿਜਾ ਰਿਹਾ, ਕਿੱਥੇ ਨਹੀਂ। ਅਵਲ ਤਾਂ ਤੁਸੀਂ ਟੂਲ ਪਲਾਜ਼ਾ ਮੰਨ ਲਓ ਕਿਦਰਾਲੀ ਵਾਲਾ।
ਪੰਜਾਬ ਸਰਕਾਰ
ਪਰਲੀ ਪਰਲੀ ਟੀਮ ਨੂੰ ਬੇਨਤੀ ਹੈ, ਟੂਲ ਪਲਾਜ਼ਾ ਬੰਦ ਕਰ ਦਿਓ ਇੱਥੋਂ। ਆ ਸਾਨੂੰ ਲਿਜਾ ਰਹੇ ਪਤਾ ਨਹੀਂ ਕਿੱਥੇ। ਜਿਹੜੀ ਟੀਮ ਬਚਦੀ ਹੈ ਉਹਨਾਂ ਨੂੰ ਬੇਨਤੀ ਵੀ ਟੂਲ ਪਲਾਜ਼ਾ ਬੰਦ ਕਰੋ, ਇਹਨਾਂ ਨੂੰ ਪਤਾ ਲੱਗੇ, ਪਿੰਡਾਂ 'ਚ ਇਹਨਾਂ ਨੂੰ ਵੜਨ ਨਾ ਦਿਓ। ਆਹ ਬਦਲਾਅ ਵਾਲੀ ਸਰਕਾਰ ਦਾ ਬਦਲਾਅ ਵੇਖ ਲਓ। ਸ਼ਾਂਤਮਈ ਕਹਿੰਦੇ ਮੀਟਿੰਗ ਕਰਾਵਾਂਗੇ, ਤੇ ਆਹ ਵੇਖ ਲਓ ਕੀ ਹਾਲਾਤ ਹੋ ਗਏ ਨੇ।
ਤੇ ਅਸੀਂ ਜਿਹੜਾ ਮੁੱਖ ਮੰਤਰੀ ਆਪਣੇ ਆਪ ਨੂੰ ਕਿਸਾਨਾਂ ਦਾ ਚਹੇਤਾ ਗਿਣਦਾ ਸੀ, ਕਿਸਾਨਾਂ ਦੀ ਗੱਲ ਕਰਕੇ ਇਹਨੇ ਜਿਹੜਾ ਲੁੱਟ ਕੇ ਲੋਕਾਂ ਨੂੰ ਠੱਗ ਕੇ ਸਾਡੀਆਂ ਵੋਟਾਂ ਲੈ ਲਈਆਂ ਕਿਸਾਨਾਂ ਦੀਆਂ। ਅੱਜ ਆ ਕਿਸਾਨ ਹੀ ਸੀ, ਆ ਕੋਈ ਅੱਤਵਾਦੀ ਨਹੀਂ ਜਿਵੇਂ ਸਾਨੂੰ ਐਵੇਂ ਲਿਜਾਇਆ ਜਾ ਰਿਹਾ, ਜਿਵੇਂ ਜੰਮੂ ਕਸ਼ਮੀਰ 'ਚ ਅੱਤਵਾਦੀ ਲਿਜਾਂਦੇ ਬਖਤਰਬੰਦ ਗੱਡੀਆਂ 'ਚ। ਸਾਨੂੰ ਉੱਥੇ ਚੱਕਿਆ ਗਿਆ, ਸਾਡੇ ਝੰਡੇ ਸਾੜੇ ਗਏ ਪਾਰਟੀ ਦੇ, ਸਾਡੀ ਜਿਹੜੀ ਰਾਜੇਵਾਲ ਯੂਨੀਅਨ ਉਹਦੇ ਝੰਡੇ ਸਾੜੇ ਪੁਲਿਸ ਨੇ, ਸਾਡੇ ਝੰਡੇ ਉੱਥੇ ਖੋਹੇ ਗਏ, ਧੱਕਾ ਮੁੱਕੀ ਕੀਤੀ ਗਈ। ਇਹ ਡਿਪਟੀ ਇਹ ਸਾਰੇ ਆਂਹਦੇ ਸੀ ਤੁਸੀਂ ਪੰਜਾਹ ਬੰਦਿਆਂ ਦੇ ਉੱਤੇ ਨਾ ਆਇਓ, ਅਸੀਂ ਤੁਹਾਡੀ ਗੱਲ ਕਰਾਵਾਂਗੇ, ਮੀਟਿੰਗ ਕਰਾਵਾਂਗੇ। ਮੁੱਖ ਮੰਤਰੀ ਡਰ ਗਿਆ, ਆ ਕਾਕਾ ਬਰਾੜ ਡਰ ਗਿਆ ਸਾਡੇ ਤੋਂ, ਆ ਸਾਡੇ ਯੂਨੀਅਨ ਤੋਂ ਡਰ ਗਿਆ, ਇਹ ਸਾਡੇ ਨਾਲ ਗੱਲ ਕਰਨੀ ਨਹੀਂ ਪਸੰਦ ਕਰਦਾ। ਇਹ ਸਾਰੇ ਮੈਂ ਕਿਸਾਨ ਵੀਰਾਂ ਨੂੰ, ਮਜ਼ਦੂਰ ਵੀਰਾਂ ਨੂੰ, ਬੱਲੂ ਵਾਲਾ ਅਬੋਹਰ ਹਲਕੇ ਦੇ ਅਪੀਲ ਕਰਦਾ, ਇਹਨਾਂ ਨੂੰ ਭ੍ਰਿਸ਼ਟ ਸਰਕਾਰ ਨੂੰ ਕੋਈ ਵੋਟ ਨਾ ਪਾਇਓ, ਇਹਨਾਂ ਨਾਲ ਮੂੰਹ ਨਾ ਲਾਇਓ। ਨਾ ਤੁਹਾਨੂੰ ਇਹ ਨਰਮੇ ਦੇ ਬੀਜ ਦੀ ਗੱਲ ਕਰਨ ਦਿੰਦੇ ਆ, ਨਾ ਤੁਹਾਨੂੰ ਪਾਣੀ ਦੀ ਗੱਲ ਕਰਨ ਦਿੰਦੇ ਆ, ਨਾ ਤੁਹਾਨੂੰ ਬਾਗਾਂ ਦੀ ਗੱਲ ਕਰਨ ਦਿੰਦੇ ਆ। ਅੱਜ ਅਸੀਂ ਇਹ ਗੱਲਾਂ ਕਰਨ ਆਏ ਸੀ, ਪਰ ਸਾਨੂੰ ਉੱਥੋਂ ਇਹਨਾਂ ਨੇ ਆਹ ਬਿਸਤਰ ਬੰਦ ਗੱਡੀ 'ਚ ਗ੍ਰਿਫਤਾਰ ਕਰਕੇ ਪਤਾ ਨਹੀਂ ਕਿੱਧਰ ਲਿਜਾ ਰਹੇ ਆ।
ਬੱਲੂਆਂ ਨੇ ਭਾਵ ਵਾਲੇ ਆ ਰਿਹਾ ਸੀ।
ਬੱਲੂ ਵਾਲੇ ਬਾ ਵਾਲੇ ਆ ਰਿਹਾ ਸੀ ਇੱਥੇ ਅਮਰਪੁਰੇ ਬਾ ਵਾਲੇ ਪੈਲਸ 'ਚ ਮੁੱਖ ਮੰਤਰੀ।
ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ।
ਉੱਚੜ ਸਰਕਾਰ ਉੱਚੜ ਸਰਕਾਰ ਆਮ ਆਦਮੀ ਸਰਕਾਰ ਆਮ ਆਦਮੀ ਸਰਕਾਰ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਮੋਦੀ ਤੋਂ ਲੰਘ ਗਿਆ, ਇਹ ਮੋਦੀ ਤੋਂ ਵੀ ਲੰਘ ਗਿਆ। ਮੋਦੀ ਨੇ ਚਲੋ ਆਪਾਂ ਤੇਰਾਂ ਮਹੀਨੇ ਬੈਠੇ ਸੀ, ਆਹ ਕੰਮ ਤਾਂ ਨਹੀਂ ਐਵੇਂ ਬਖਤਰਬੰਦ ਜਿਵੇਂ ਅੱਜ ਇਹਨੇ ਕੀਤੀ ਕਰਤੂਤ, ਝੰਡੇ ਇਹਨੇ ਸਾੜੇ ਸਾਡੇ ਅੱਜ।
ਚ ਬੱਸ 'ਚ ਆਣ ਕੇ ਵੀ ਹੁਣੇ ਧਮਕਾਇਆ ਜਾ ਰਿਹਾ, ਅਫਸਰਾਂ ਵੱਲੋਂ ਧਮਕਾਇਆ ਜਾ ਰਿਹਾ ਵੀ ਫੋਨ ਦੇ ਦਿਓ, ਅਸੀਂ ਕੋਈ ਅੱਤਵਾਦੀ ਨਹੀਂ। ਔਰ ਸਾਨੂੰ ਕਿਹਾ ਜਾ ਰਿਹਾ ਵੀ ਤੁਹਾਨੂੰ ਥਾਣੇ ਲਿਜਾ ਕੇ ਕਰਦੇ ਸਿੱਧਿਆਂ ਜਿਵੇਂ ਕਰੀਦਾ। ਮੈਂ ਐਸਕੇਐਮ ਨੂੰ, ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ, ਆਪਦਾ ਵੱਧ ਤੋਂ ਵੱਧ ਜਿੰਨਾ ਜ਼ੋਰ ਲੱਗਦਾ ਲਾ ਦਿਓ, ਨਹੀਂ ਤੇ ਤੁਹਾਡੀ ਮਿੱਤਰੋ ਅੱਜ ਨਹੀਂ ਤੇ ਕੱਲ ਨਹੀਂ ਆਹ ਹਾਲਤ ਹੋਣੀ ਆ ਜਿਹੜੀ ਸਾਡੇ ਨਾਲ ਹੁੰਦੀ ਪਈ ਹੈ। ਸਾਰੇ ਤਗੜੇ ਹੋ ਕੇ ਆਪਦੇ ਘਰਾਂ ਚੋਂ ਨਿਕਲਿਓ, ਟੂਲ ਪਲਾਜ਼ਾ ਬੰਦ ਕਰ ਦਿਓ। ਜਿੰਨਾ ਚਿਰ ਇਹ ਸਾਨੂੰ ਆਹ ਜਿਹੜੇ ਝੰਡੇ ਸਾੜੇ ਦਾ ਇਨਸਾਫ ਨਹੀਂ ਦਿੰਦੇ, ਓਨਾ ਚਿਰ ਅਸੀਂ ਇਸੇ ਤਰ੍ਹਾਂ ਡਟੇ ਰਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾ ਵਾਲੇ ਸਾਨੂੰ ਆ ਪੁਲਿਸ ਨੇ ਅਰੈਸਟ ਕਰ ਲਿਆ, ਗੱਡੀ 'ਚ ਬੰਦ ਕਰਕੇ ਲੈ ਚੱਲੇ ਆ। ਮੁੱਖ ਮੰਤਰੀ ਦਾ ਅਸੀਂ ਸਵਾਲ ਪੁੱਛਣ ਆਏ ਸੀ। ਆ ਤੁਸੀਂ ਵੇਖ ਲਓ ਹਾਲ, ਨਾ ਤਾਂ ਇਸ ਗੱਡੀ 'ਚ ਪਾਣੀ ਹੈ ਤੇ ਨਾ ਕੋਈ ਹਵਾ ਦਾ ਪ੍ਰਬੰਧ ਹੈ। ਉੱਤੋਂ ਰਾਹ 'ਚ ਰੋਕ ਕੇ ਐਸਐਚਓ ਮੋਕੇ ਅਬੋਹਰ ਦਾ ਤੇ ਸਾਡੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਕਹਿੰਦੇ ਤੁਹਾਨੂੰ ਦਬੱਲਾਂਗੇ, ਤੁਸੀਂ ਫੋਨ ਫੜਾ ਦਿਓ। ਕੀ ਗੱਲ, ਅਸੀਂ ਕਤਲ ਕੀਤਾ? ਲੋਕਤੰਤਰ ਦੀ ਆਵਾਜ਼ ਦਬਾ ਰਹੇ ਹੋ ਤੁਸੀਂ। ਆ ਤੁਸੀਂ ਸਵਾਲਾਂ ਜਵਾਬ ਦਿਓ ਸਾਡੇ। ਮੈਂ ਲੋਕਾਂ ਨੂੰ ਅਪੀਲ ਕਰਾਂਗਾ, ਇਹਨਾਂ ਝਾੜੂ ਵਾਲਿਆਂ ਨੂੰ ਪਿੰਡਾਂ 'ਚ ਨਾ ਵੜਨ ਦਿਓ, ਜਿਹੜਾ ਇਹਨਾਂ ਦਾ ਹਾਲ ਹੈ। ਸਾਡੇ ਨਾਲ ਬਹੁਤ ਬੁਰੀ ਹਾਲਤ। ਜੇ ਕੋਈ ਬੰਦਾ ਵੀ ਇੱਥੇ ਮਰਦਾ, ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗੀ ਤੇ ਮੁੱਖ ਮੰਤਰੀ ਸਾਹਿਬ ਹੋਣਗੇ। ਧੰਨਵਾਦ।
ਅੱਜ ਬੱਲੂਆਣੇ ਹਲਕੇ ਦੇ ਪਿੰਡ ਭਾਵਾਲੇ ਮੁੱਖ ਮੰਤਰੀ ਪੰਜਾਬ ਆ ਰਿਹਾ ਸੀ, ਉਥੇ ਸਾਡਾ ਆਪਦੀਆਂ ਕਿਸਾਨੀ ਮੰਗਾਂ ਸੀ, ਇਲਾਕੇ ਦੇ ਲੋਕਾਂ ਦੀਆਂ ਮੰਗਾਂ ਸੀ, ਜਿਵੇਂ ਲੁਧਿਆਣੇ ਵਾਲਾ ਕਾਲਾ ਪਾਣੀ ਪੀਣ ਵਾਲਾ ਆ ਰਿਹਾ ਤੇ ਪਾਣੀ ਸਾਨੂੰ ਸਾਫ਼ ਕਿਉਂ ਨਹੀਂ ਮਿਲ ਰਿਹਾ, ਨਹਿਰੀ ਪਾਣੀ ਕਿਉਂ ਨਹੀਂ ਮਿਲ ਰਿਹਾ, ਨਰਮੇ ਦੇ ਚੰਗੇ ਬੀਜ ਕਿਉਂ ਨਹੀਂ ਮਿਲੇ, ਪੰਜਾਬ ਐਗਰੋ ਕਿਸਾਨਾਂ ਦੇ ਜਿਹੜੇ ਕਿੰਨੂ ਦੀ ਪੇਮੈਂਟ ਕਿਉਂ ਨਹੀਂ ਦੇ ਰਹੀ, ਭ੍ਰਿਸ਼ਟਾਚਾਰ ਦੀਆਂ ਜਿਹੜੀਆਂ ਤੇਰੇ ਰਾਜ ਵਿੱਚ ਸਾਰੀਆਂ ਹੱਦਾਂ ਪਾਰ ਹੋ ਗਈਆਂ ਨੇ ਹਰ ਪਾਸੇ, ਉੱਥੇ ਸਾਫ਼ ਸੁਥਰਾ ਸ਼ਾਸਨ ਕਿਉਂ ਨਹੀਂ ਮਿਲ ਰਿਹਾ।
ਮੀਟਿੰਗ ਕਰਨ ਦਾ
ਇਹਨਾਂ ਨੇ ਸਾਡੇ ਸਵਾਲਾਂ ਦੇ ਜਵਾਬ ਤਾਂ ਕੀ ਦੇਣੇ, ਉਲਟਾ ਸਾਨੂੰ ਧੱਕਾ ਮੁੱਕੀ ਕਰਕੇ ਬਖਤਰਬੰਦ ਗੱਡੀ ਵਿੱਚ ਬਿਠਾ ਲਿਆ ਤੇ ਜਿਹੜੇ ਸਾਡੇ ਕਿਸਾਨੀ ਝੰਡੇ ਸੀ ਉਹ ਵੀ ਸਾੜ ਦਿੱਤੇ। ਮੈਂ ਹੁਣ ਐਸਕੇਐਮ ਨੂੰ ਕਹਾਂਗਾ, ਜਿਨ੍ਹਾਂ ਨੇ ਮੋਦੀ ਨੂੰ ਝੁਕਾਇਆ ਸੀ, ਹੁਣ ਤੁਹਾਡੀ ਜ਼ਿੰਮੇਵਾਰੀ ਏ ਕਿਸਾਨੀ ਝੰਡੇ ਜਿਹੜੀ ਸਾਡੀ ਅੱਜ ਕਿਸਾਨੀ ਝੰਡਿਆਂ ਦੀ ਇਹਨਾਂ ਨੇ ਬੇਅਦਬੀ ਕੀਤੀ ਏ, ਉਹਦਾ ਉਹਦੇ ਤੇ ਐਸਕੇਐਮ ਕੀ ਸਟੈਂਡ ਲੈਂਦਾ? ਅੰਨਦਾਤੇ ਨਾਲ ਅੱਜ ਧੱਕਾ ਆਇਆ, ਕਿਰਤੀ ਲੋਕਾਂ ਨਾਲ ਅੱਜ ਕਿਰਤੀ ਲੋਕਾਂ ਨਾਲ ਧੱਕਾ ਆਇਆ।
ਅੱਜ ਮਜ਼ਦੂਰ ਲੋਕਾਂ ਦੀ ਆਵਾਜ਼ ਦੱਬੀ ਗਈ ਹੈ।
ਅੱਜ ਅੱਜ ਆਵਾਜ਼ ਦੱਬੀ ਗਈ ਸਾਰਿਆਂ ਦੀ।
ਸੋ ਲੋਕਤੰਤਰ ਢੰਗ ਦੇ ਨਾਲ ਰੋਸ ਪ੍ਰਦਰਸ਼ਨ ਕਰਨ ਦਾ ਸਰਕਾਰ ਦਾ ਅਤੇ ਲੋਕ ਮਾਰੂ ਨੀਤੀਆਂ ਦਾ ਵਿਰੋਧ ਕਰਨ ਦਾ ਹੱਕ ਭਾਰਤੀ ਸੰਵਿਧਾਨ ਨੇ ਸਾਰੇ ਮੁਲਕ ਦੇ ਵਾਸੀਆਂ ਨੂੰ ਦਿੱਤਾ ਹੈ, ਪਰ ਚੁਣੇ ਹੋਏ ਨੁਮਾਇੰਦੇ ਆਵਾਮ ਦੀ ਗੱਲ ਸੁਣਨ ਦੀ ਬਜਾਏ ਉਹਨਾਂ ਦੀ ਸੰਘੀ ਨੱਪਣ ਲਈ ਪੁਲਿਸ ਫੋਰਸਾਂ ਦਾ ਇਸਤੇਮਾਲ ਕਰਨ ਲੱਗੇ ਨੇ। ਇੰਨਾ ਹੀ ਨਹੀਂ, ਸੂਤਰਾਂ ਦੇ ਹਵਾਲੇ ਤੋਂ ਇਹ ਵੀ ਦੱਸਿਆ ਜਾ ਰਿਹਾ ਕਿ ਕਿਸਾਨਾਂ ਦੇ ਝੰਡਿਆਂ ਨੂੰ ਪੈਰਾਂ ਵਿੱਚ ਰੋਲਿਆ ਗਿਆ ਅਤੇ ਉਹਨਾਂ ਨੂੰ ਸਾੜਿਆ ਗਿਆ। ਸੋ ਅਜਿਹੀਆਂ ਘਟਨਾਵਾਂ ਅਤੇ ਬਿਰਤਾਂਤਾਂ ਨੂੰ ਦੇਖਦੇ ਹੋਏ ਲੋਕਤੰਤਰ ਖਤਰੇ 'ਚ ਨਜ਼ਰ ਆ ਰਿਹਾ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।